ਆਰੇ ਮੋਟਰਸਾਈਕਲ ਤੇ ਪੂਰੇ ਘੇੜੇ ਮਾਰਦਾ ਫਿਰਦਾ ਇਹ ਉਹਨਾਂ ਨਾਲ ਨਾ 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 ਮਾਸੇ ਦੇ ਮੋੜੇ ਨੂੰ ਬੱਸ ਚਲਾਉਣਾ ਆਇਆ ਤੇ ਉਹਨਾਂ ਨਾਲ ਮੋੜੇ ਤੇ ਆਵਾਜ਼ ਚੱਕੀ ਸੀ ਇਹਨੇ ਸਮਾਨ ਲੈਣਾ ਹੁੰਦਾ ਜਾਣਾ ਵੇਚੀ ਵਾਲਾ ਕੰਮ ਆ ਸਭ ਵੇਚੀ ਕਰੇ ਉਹ ਕਹਿੰਦਾ ਕਿੰਨਾ ਮੋਟਰਸਾਈਕਲ ਦਾ ਸੁਤੰਤਰ ਕੇ ਵੀ ਕਰਾਵੇ ਫਲਾਸ ਹੋ ਜੂ ਉਹ ਗੱਲ ਪਤਾ ਆਉਂਦੀ ਹੈ ਨਾ ਇੱਕ ਆ ਮੋਟਰਸਾਈਕਲ ਸੀਗਾ ਆ ਸਾਹਮਣੇ ਖੜਾ ਹੈ ਬਿਨ ਬਟ ਨੰਬਰ ਪਲੇਟ ਸੀਗਾ ਇਹਦੇ ਤਿੰਨ ਜਣੇ ਚੜੇ ਹੁੰਦੇ ਸੀ ਅਸੀਂ ਇਹਨਾਂ ਦਾ ਰੋਕਿਆ ਤੇ ਕਹਿੰਦੇ ਕਾਜ ਪੱਤਰ ਟੈਕ ਤੇ ਜਿਨ੍ਹਾਂ ਕੋਲ ਕਾਜ ਪੱਤਰ ਬਿਲਕੁਲ ਨਹੀਂ ਸੀਗੇ ਤੇ ਇਹਦਾ ਸੀ ਬਰੋਡਰ ਨੰਬਰ ਅਪਡੇਟ ਕਰਾਣ ਕਰਤਾ ਤੇ ਉਹਨੂੰ ਪੁੱਛਿਆ ਵੀ ਆਰ.ਸੀ. ਬਾਰੇ ਉਹ ਕਹਿੰਦਾ ਆਰ.ਸੀ. ਘਰ ਪਈ ਐ ਉਹਨੂੰ ਟਾਈਮ ਦਿੱਤਾ ਵੀ ਦਰੋਂ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਸਤੀ ਲੈ ਆ ਤੇਰਾ ਫੋਟੋਟ ਭੇਜਦਾ ਉਹਨਾਂ ਅੱਗੇ ਜਾ ਕੇ ਆਪਣੇ ਸਬਾਤਰ ਕੋਈ ਸਿੰਘ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਇਆ ਤੇ ਸਾਡੇ ਦੁਆਲੇ ਹੋ ਕੇ ਵੀ ਸਾਡਾ ਨੰਬਰ ਅਪਡੇਟ ਦਾ ਦਰਾਂ ਕਿਉਂ ਕੀਤਾ ਜੀ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੀ। ਸਿੰਘਾਂ ਹਰੇਕ ਥੀਆ ਪੈਣਾ ਥੀ ਪੈਣ ਦੀ ਤਰ੍ਹਾਂ ਕਹਿੰਦੇ ਨੇ। ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ? ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ ਕੂਰ ਦੇ ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਐ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਐ ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ ਤੁਸੀਂ ਸਾਡਾ ਨੰਬਰ ਲਓ ਅਸੀਂ ਤੁਹਾਡਾ ਨੰਬਰ ਲੈ ਲੈਂਦੇ ਆ ਤੁਸੀਂ ਸਾਡਾ ਨਾਮ ਲਓ ਤੁਹਾਨੂੰ ਫੋਨ ਕਰ ਦਿੰਨੇ ਆ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਕੂਰਨ ਦੇ ਹੱਕਦਾਰ ਆ। ਬਿਨਾ ਸਜਿੰਦਰ ਸਿੰਘ ਐਸਆਈ ਡਰਾਈਵਿੰਗ ਕਾਰ ਸਮਰਾਲਾ ਕੀ ਹੋਈ ਕੀ ਦੱਸਾਲੇ ਇੱਕ ਆ ਮੋਟਰਸਾਈਕਲ ਸੀਗਾ ਆ ਸਾਹਮਣੇ ਖੜਾ ਹੈ ਬਦੌੜ ਨੰਬਰ ਪਲੇਟ ਸੀਗਾ ਇਹਦੇ ਤਿੰਨ ਜਣੇ ਚੜੇ ਹੁੰਦੇ ਸੀ ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਜ ਪੱਤਰ ਚੈੱਕ ਕੀਤੇ ਜਿਨ੍ਹਾਂ ਕੋ ਕਾਜ ਪੱਤਰ ਬਿਲਕੁਲ ਨਹੀਂ ਸੀਗੇ ਤੇ ਇਸ ਦਾ ਅਸੀਂ ਬਦੌੜ ਨੰਬਰ ਪਲੇਟ ਚਲਾਨ ਕਰਤਾ ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ ਉਹ ਕਹਿੰਦਾ ਆਰਸੀ ਘਰ ਪਈ ਹੈ ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪੀ ਆਰਸੀ ਲਿਆ ਤੇਰਾ ਮੋਬਾਈਲ ਭੇਜਦਾ ਉਹਨਾਂ ਅੱਗੇ ਜਾ ਕੇ ਆਪਣੇ ਸਮਾਥਰਨ ਕੋਈ ਸਿੰਘ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਇਆ ਤੇ ਸਾਡੇ ਕੋਲੇ ਹੋ ਕੇ ਵੀ ਸਾਡਾ ਨੰਬਰ ਪਲੇਟ ਦਾ ਚਰਾਣ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਨੇ ਤੇ ਸਾਡੇ ਸਿੱਖਾਂ ਨੂੰ ਨਾ ਰੋਕਿਆ ਜਾਵੇ ਅਸੀਂ ਤਾਂ ਕਿਉਂ ਇਹ ਵੀ ਕਿਹਾ ਇਹ ਵੀ ਭਾਈ ਕਾਨੂੰਨ ਸਾਰਿਆਂ ਲਈ ਕੋਜਾ ਹੈ ਪੇਪਰ ਚੈੱਕ ਵੀ ਕਰਨੇ ਜਿਹਨ ਕੋਲ ਨਹੀਂ ਪੇਪਰ ਹੋਊਗਾ ਚਰਾਣ ਕੱਟਿਆ ਉਹ ਉੱਪਰੋਂ ਵੀ ਕਾਰਵਾਈ ਬਣਦੀ ਜੀ ਉਹ ਮੋਟਰ ਬੋਰਡ ਨਹੀਂ ਤੇ ਇਹਦਾ ਅਜੇ ਫਿਰ ਨਾਲ ਚਰਾਣ ਕੀਤਾ ਬਰੌਟ ਨੰਬਰ ਪਲੇਟਾਂ ਇਹਦੀ ਆਰ ਪੀ ਤੇ ਕਿਦੇ ਆ ਜੀ ਤੇਨੇ ਜਾਣੇ ਕਿਦੇ ਇਹ ਹੁਣ ਤੁਹਾਨੂੰ ਕੀ ਇਹ ਅਸੀਂ ਭਾਉਂ ਸਿੰਗਾ ਵੱਲੋਂ ਤਾਂ ਇਹ ਇਹ ਕਹਿੰਦੇ ਹਰਥੀ ਨਹੀਂ ਦੇ ਜਨੇ ਤੁਹਾਨੂੰ ਭਾਈ ਤਰਾਨ ਹੋਇਆ ਜਿਹੜਾ ਮੋਟਰਸਾਈਕਲ ਸਾਡਾ ਤੇ ਹੋਰ ਕਿਵੇਂ ਨੇ ਉਹ ਡੀ ਆ ਬਾਕੀ ਪੁੱਟੇ ਮੈਂ ਗਲਤ ਕੋਈ ਨਹੀਂ ਬੋਲਿਆ ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂ ਹਾਂ ਜੀ ਉਹਦਾ ਜਿਵੇਂ ਲੈਣ ਦਾ ਬਾਹ ਸਾਡੇ ਤੇ ਦਬਾਅ ਜ਼ਰੂਰ ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ ਇਹ ਤਾਂ ਤਾਂ ਲਵਾਂਗੇ ਅਸੀਂ ਦੇ ਅਸੀਂ ਗੱਤ ਰਹਿਣਾ ਕਿ ਕਾਨੂੰਨੀ ਕਾਰਵਾਈ ਦੇ ਵਿੱਚ ਰਹਾਂਗੇ ਹੁਣ ਆਪਸੀ ਲੈਜਰ ਦਾ ਮੁੱਦਾ ਦਿੱਤੇ ਹੋਏ ਮੋਟਰਸਾਈਕਲ ਦਿੱਤਾ ਜਾਊਗਾ ਆਰਸੀ ਉਹਨਾਂ ਦੀ ਰੱਖ ਲਈ ਦੀ ਜਿਵੇਂ ਆਪਣਾ ਕਰਾਨ ਪੁੱਟ ਕੇ ਆਪਾਂ ਮੋਟਰਸਾਈਕਲ ਆ ਜਾਂਦਾ ਹੈ ਉਹ ਗੈਰੇਜ ਆਪਣਾ ਲੈ ਨਾ ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਪਲਾਜਮ ਦੀਆਂ ਪਰ ਸਕਿਉਰਟੀ ਨੰਬਰ ਪਲੇਟਾਂ ਨਹੀਂ ਹੈਗੀਆਂ ਉਹ ਵੀ ਉਹਨਾਂ ਦਾ ਆਪਣੀਆਂ ਸਕਿਉਰਟੀ ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲਦਿਆ ਸੀ ਇਸ ਕਰਕੇ ਥੋੜਾ ਰੁਕ ਗਿਆ ਸੀਗਾ ਹੁਣ ਉਹਨਾਂ ਦਾ ਚਲੰਗ ਕਰਾਂਗੇ ਨਹੀਂ ਉਹਦੇ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਬੜਾ ਭਰਾਈਆਂ ਹੋਈਆਂ ਮੇਰੇ ਫੀਡ ਹੈਗੀ ਉਹਨਾਂ ਨੂੰ ਹਾਂਜੀ ਇਹਦਾ ਨੰਬਰ ਬੜੇ ਤਾਂ ਜੋ ਨੇ ਇੱਕ ਨਾਮ ਨਹੀਂ ਲੱਗਦੀਆਂ ਇਹਨਾਂ ਨੂੰ ਤਿੰਨ ਚਾਰ ਮਹੀਨੇ ਲੱਗ ਜਾਂਦਾ ਟਾਈਮ ਥੋੜਾ ਜਿਹਾ ਲੱਗ ਜਾਂਦਾ ਜੀ ਹਾਂਜੀ ਵਾਈਬਰਜੀ ਦਾ ਖਾਲਸਾ ਵਾਈਬਰਜੀ ਕੀ ਫਤਿਹ ਭਾਈ ਬਾਸ ਸਿੰਘ ਖਾਲਸਾ ਜੀ ਮੇਰਾ ਨੌਆ ਦਲਪੰਥ ਅਰਬਾ ਖਰਬਾ 96 ਕਰੋੜੀ ਤਰਨਾ ਦਲ ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ ਅੱਜ ਅਸੀਂ ਥਾਣੇ ਗਏ ਸੀਗੇ ਐਸ ਐਚਓ ਸਾਹਿਬ ਕੋਲ ਇਹ ਕੰਪਲੇਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰੇ ਆ ਅਸੀਂ ਕੁਝ ਨਹੀਂ ਕਿਹਾ ਹੈਗਾ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੀ ਸਿੰਘਾਂ ਹਰੇਕ ਤੀਆਂ ਪਹਿਣਾ ਤੀ ਪਹਿਣ ਦੀ ਤਰ੍ਹਾਂ ਕਹਿੰਦੇ ਨੇ ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ ਐ ਕਰ ਦਿਓ ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ ਜੇ ਸਾਡਾ ਉਥੇ ਸਿੰਘ ਗਲਤ ਹੁੰਦਾ ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ ਕੂਰ ਦੇ ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ ਬੋਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ ਅਸੀਂ ਉਹਨਾਂ ਨੂੰ ਕਿਹਾ ਸਤਿਵੰਤ ਜੀ ਸਾਡੇ ਨੰਬਰ ਪਲੇਟ ਨਹੀਂ ਹੈਗੀ ਤੁਸੀਂ ਇਹਦਾ ਚਲਾਨ ਕਰ ਦਿਓ ਉਹ ਕਹਿੰਦੇ ਅਸੀਂ ਚਲਾਨ ਕਰਤਾ ਆਰ ਸੀ ਦੇ ਦਿਓ ਚਲਾਨ ਭੁਗਤ ਲਓ ਮਾ ਜੀ ਠੀਕ ਹੈ ਸਤਿਵੰਤ ਉਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮਲਾਜ਼ਮ ਦਾ ਸੀਗਾ ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ ਹਾਈ ਸਕਿਉਰਿਟੀ ਸਰਕਾਰ ਨੇ ਕਿਹਾ ਹੋਇਆ ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ ਤੇ ਅਸੀਂ ਕਹੇ ਇਹ ਤੁਹਾਨੂੰ ਵੀ ਲਗਾਉਣੀ ਚਾਹੀਦੀ ਆ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ ਐਸਆਈ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ ਜਦੋਂ ਅਸੀਂ ਥੋੜੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ ਤੁਸੀਂ ਸਾਡਾ ਨੰਬਰ ਲਓ ਅਸੀਂ ਤੁਹਾਡਾ ਨੰਬਰ ਲੈ ਲਵਾਂਗੇ ਤੁਸੀਂ ਸਾਡਾ ਨਾਮ ਲਓ ਜ ਤੁਹਾਨੂੰ ਫੋਨ ਕਰ ਦੰਨੇ ਆ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਆ ਸਾਡੇ ਕੋਲ ਕਮ ਸੇ ਕਮ 20 ਤੋਂ 30 ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਂ ਕਰਨੀਆਂ ਨੇ ਸਿੰਘਾਂ ਦੇ ਕੰਮ ਨੇ ਸਾਡੇ ਵੀਰ ਜੀ ਨੇ ਵੱਡੇ ਇਹਨਾਂ ਦੀ ਸਿੰਘ ਵੇਖ ਰਹੀ ਆ ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ ਕੁਝ ਵੀ ਭੇਜਣਾ ਬੱਸ ਰਾਈ ਭੇਜ ਰਹੇ ਨੇ ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਇਹ ਵੀਰ ਵਿਆਹਿਆ ਹੋਇਆ ਦੋ ਬੱਚਿਆਂ ਦਾ ਬਾਪ ਹੈ ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦ ਨੇ ਬੇਨਤੀ ਆ ਸਾਡੀ ਸਰਕਾਰ ਨੂੰ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਧਰਨੇ ਤੇ ਗਏ ਹੋਤੀ ਤਾਂ ਕਿ ਸਾਨੂੰ ਮਿਲੇ ਨੀਗੇ ਕਿ ਅਸੀਂ ਤਿੰਦਰ ਸਾਹਿਬ ਸਾਨੂੰ ਮਿਲੇ ਤੇ ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ ਅਸੀਂ ਨਹੀਂ ਕਹਿੰਦੇ ਜਿਹੜਾ ਗਲਤ ਆ ਉਹਦਾ ਚਲਾਨ ਕਰੋ ਬਖੂਬੀ ਚਲਾਨ ਕਰੋ ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ